ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਜੀ ਦਾ ਲੱਖ ਲੱਖ ਸ਼ੁਕਰ ਹੈ, ਮੈਂ ਵੀ ਠੀਕ ਠਾਕ ਹਾਂ। ਜਿਵੇਂ ਪਿਛਲੇ ਕੁਝ ਬਲੌਗਾਂ 'ਚ ਤੁਸੀਂ ਦੇਖਿਆ, ਲੜੀਵਾਰ ਮੈਂ ਸ਼੍ਰੀ ਹਜ਼ੂਰ ਸਾਹਿਬ ਜੀ ਦੇ ਬਲੌਗ ਪਾ ਰਹੀ ਹਾਂ। ਅਸੀਂ ਸ਼੍ਰੀ ਹਜ਼ੂਰ ਸਾਹਿਬ ਗਏ ਹੋਏ ਹਾਂ, ਉਹੀ ਜਿਹੜੇ ਬਲੌਗ ਮੈਂ ਲੜੀਵਾਰ ਪਾ ਰਹੀ ਹਾਂ। ਜੇਕਰ ਤੁਹਾਨੂੰ ਇਹ ਵਾਲੀਆਂ ਵੀਡੀਓ ਪਸੰਦ ਆਉਂਦੀਆਂ ਤਾਂ ਪਲੀਜ਼ ਫੁੱਲ ਵਾਚ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ ਅੱਗੇ, ਤੇ ਲਾਈਕ ਵੀ ਕਰ ਦਿਆ ਕਰੋ। ਤੇ ਆ ਦੇਖੋ, ਇੱਥੇ ਅਸੀਂ ਆਏ ਸੀਗੇ ਅੱਜ ਗੋਦਾਵਰੀ ਨਦੀ। ਆਹ ਵਾਲਾ ਸਥਾਨ ਹੈਗਾ ਜੀ ਜਿੱਥੇ ਸਾਰੇ ਜਣੇ ਮੱਥਾ ਟੇਕ ਰਹੇ ਆ। ਸੰਤ ਅਤਰ ਸਿੰਘ ਮਸਤੂਆਣੇ ਵਾਲੇ, ਉਹਨਾਂ ਦਾ ਤਪ ਸਥਾਨ ਹੈ। ਤੇ ਸਭ ਤੋਂ ਪਹਿਲਾਂ ਅਸੀਂ ਪੌੜੀਆਂ ਨੀਚੇ ਉਤਰਨ ਤੋਂ ਬਾਅਦ ਇੱਥੇ ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ ਸਾਰੇ ਜਿੱਦਾਂ ਕਿ ਘੁੰਮ ਫਿਰ ਕੇ ਦੇਖ ਰਹੇ ਹਾਂ। ਤੇ ਨਾਲ ਹੀ ਹੈਗਾ ਜੀ ਗਾਗਰ ਕੁੰਡ, ਜਿੱਥੋਂ ਸਵੇਰ ਨੂੰ 2:30 ਵਜੇ ਗਾਗਰ ਭਰੀ ਜਾਂਦੀ ਹੈ। ਤੇ ਪਹਿਲਾਂ ਅਸੀਂ ਦਿਨ ਵਿੱਚ ਦੇਖਣ ਆਏ ਵੇ ਸੀਗੇ ਤੇ ਉਸ ਤੋਂ ਬਾਅਦ ਅਸੀਂ ਅਗਲੇ ਦਿਨ ਆਏ ਸੀਗੇ ਸਵੇਰ ਨੂੰ 2:30 ਵਜੇ ਜਿੱਦਾਂ ਸ਼ੁਰੂ ਹੋ ਜਾਂਦੀ ਗੁਰਦੁਆਰੇ ਤੋਂ, ਅਸੀਂ 2 ਵਜੇ ਗੁਰਦੁਆਰਾ ਸਾਹਿਬ ਚਲੇ ਗਏ ਸੀਗੇ। ਇਹ ਜਿਹੜੀ ਰਸਮ ਹੈ ਪੁਰਾਤਨ ਸਮੇਂ ਤੋਂ ਚੱਲੀ ਆ ਰਹੀ ਹੈ। ਸਵੇਰ ਨੂੰ 2:30 ਵਜੇ ਬਾਬਾ ਜੀ ਗੋਦਾਵਰੀ ਨਦੀ ਤੋਂ ਜਲ ਲੈ ਕੇ ਤੇ ਇੱਕ ਗਾਗਰ ਗੋਦਾਵਰੀ ਨਦੀ ਤੋਂ ਭਰੀ ਜਾਂਦੀ ਹੈ ਤੇ ਇੱਕ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਬਾਉਲੀ ਬਣੀ ਵੀ ਉੱਥੋਂ ਭਰੀ ਜਾਂਦੀ ਹੈ। ਤੇ ਇਹ ਦੋਨੋਂ ਗਾਗਰਾਂ ਭਰ ਕੇ ਤੇ ਅੰਦਰ ਗੁਰੂ ਸਾਹਿਬ ਜੀ ਦੇ ਸ਼ਸਤਰ ਜੋ ਰੱਖੇ ਹੋਏ ਆ, ਉਹਨਾਂ ਨੂੰ ਇਸ਼ਨਾਨ ਕਰਾਏ ਜਾਂਦੇ ਆ। ਤੇ ਹਰ ਰੋਜ਼ ਇਸ ਤਰ੍ਹਾਂ ਹੀ ਹੁੰਦਾ ਹੈ। ਤੇ ਸੰਗਤਾਂ ਜਿਹੜੀਆਂ 1:30, 2 ਵਜੇ ਤੋਂ ਇਕੱਠੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਬਹੁਤ ਜ਼ਿਆਦਾ ਜਿੱਦਾਂ ਇਕੱਠ ਹੋ ਜਾਂਦਾ ਹੈ। ਸੰਗਤਾਂ ਨਾਲ ਪੈਦਲ ਯਾਤਰਾ ਕਰਦੀਆਂ ਵਾਹਿਗੁਰੂ ਦਾ ਜਾਪ ਕਰਦੇ ਹੋਏ। ਤੇ ਮੇਰੇ ਵੀ ਮਨ ਵਿੱਚ ਇੱਕ ਤਮੰਨਾ ਸੀਗੀ, ਮੈਂ ਜ਼ਿੰਦਗੀ 'ਚ ਪਹਿਲੀ ਵਾਰ ਜਿੱਦਾਂ ਹਜ਼ੂਰ ਸਾਹਿਬ ਗਈ ਹਾਂ, ਵੀ ਜਦੋਂ ਵੀ ਅਸੀਂ ਹਜ਼ੂਰ ਸਾਹਿਬ ਜਾਵਾਂਗੇ ਤੇ ਜ਼ਰੂਰ ਆਪਾਂ ਜਿਹੜੀ ਇਹ ਯਾਤਰਾ ਨਾਲ ਕਰਾਂਗੇ। ਤੇ ਇਸ ਲਈ ਅਸੀਂ 2 ਵਜੇ ਜਿੱਦਾਂ ਗੁਰਦੁਆਰੇ ਪਹੁੰਚ ਗਏ। ਉਸ ਤੋਂ ਬਾਅਦ 2:30 ਵਜੇ ਬਾਬਾ ਜੀ ਆਏ ਤੇ 2:30 ਵਜੇ ਤੋਂ ਤਕਰੀਬਨ 3:30 ਵਜੇ ਤੱਕ ਇਹ ਪੂਰੀ ਜਿਹੜੀ ਪ੍ਰਕਿਰਿਆ ਹੁੰਦੀ ਹੈ। ਤੇ ਕਿਲੋਮੀਟਰ ਹੋਣੀ ਹੈ ਗੁਰਦੁਆਰਾ ਸਾਹਿਬ ਜੀ ਤੋਂ ਗੋਦਾਵਰੀ ਨਦੀ। ਤੇ ਸੰਗਤਾਂ ਵਾਹਿਗੁਰੂ ਦਾ ਜਾਪ ਕਰਦੇ ਹੋਏ ਇੱਦਾਂ ਹੀ ਜਾਂਦੀਆਂ ਮਗਰ ਪੈਦਲ ਯਾਤਰਾ ਕਰਦੇ ਹੋਏ। ਤੁਸੀਂ ਵੀ ਜੇਕਰ ਜ਼ਿੰਦਗੀ 'ਚ ਕਦੇ ਵੀ ਤੁਹਾਨੂੰ ਮੌਕਾ ਪ੍ਰਾਪਤ ਹੁੰਦਾ ਹਜ਼ੂਰ ਸਾਹਿਬ ਜੀ ਜਾਣ ਦਾ, ਤੇ ਜ਼ਰੂਰ ਜਾਇਓ, ਕਿਉਂਕਿ ਮਨ ਵਿੱਚ ਇੱਕ ਚਾਅ ਹੋਣਾ ਚਾਹੀਦਾ ਤੇ ਉੱਦਮ ਜਿਹੜਾ ਵਾਹਿਗੁਰੂ ਜੀ ਆਪੇ ਹੀ ਭਰ ਦਿੰਦੇ ਆ। ਜੇਕਰ ਤੁਸੀਂ ਮਨ ਵਿੱਚ ਚਾਅ ਰੱਖਦੇ ਆ ਉਸ ਚੀਜ਼ ਦੀ, ਤੇ ਬਾਕੀ ਜ਼ਿੰਮੇਵਾਰੀ ਵਾਹਿਗੁਰੂ ਜੀ ਦੀ ਬਣ ਜਾਂਦੀ ਹੈ ਤੇ ਉਹ ਆਪੇ ਸਾਨੂੰ ਉਠਾਉਂਦੇ, ਆਪੇ ਮਗਰ ਲਿਜਾਂਦੇ ਆ। ਨਹੀਂ ਤਾਂ ਵੈਸੇ ਸੋਚਣ ਵਾਲੀ ਗੱਲ ਤੇ ਆਪਾਂ ਘਰ ਬੈਠੇ ਸੋਚੀਏ, ਸਾਨੂੰ ਜ਼ਿਆਦਾ ਮੁਸ਼ਕਿਲ ਲੱਗਦਾ ਵੀ ਕਿਸ ਤਰ੍ਹਾਂ ਜਿੱਦਾਂ 2:30 ਵਜੇ ਜਾਂਦੇ ਮਗਰ ਪੈਦਲ ਯਾਤਰਾ। ਤੇ ਬਿਲਕੁਲ ਇਸ ਤਰ੍ਹਾਂ ਕੋਈ ਵੀ ਜਿਹੜੀ ਥਕਾਵਟ ਮਹਿਸੂਸ ਨਹੀਂ ਹੁੰਦੀ ਹੈਗੀ। ਤੇ ਜ਼ਰੂਰ ਐਕਸਪੀਰੀਅੰਸ ਕਰਿਓ। ਤੇ ਮੈਂ ਤਾਂ ਤੁਹਾਨੂੰ ਆਪਣੇ ਐਕਸਪੀਰੀਅੰਸ ਦੱਸਦੀ ਹਾਂ ਤੇ ਬਹੁਤ ਜ਼ਿਆਦਾ ਆਨੰਦ ਆਇਆ ਸਾਨੂੰ ਉੱਥੇ ਜਾ ਕੇ। ਤੇ ਇੱਕ ਮਨ ਵਿੱਚ ਮੇਰੀ ਇੱਛਾ ਸੀਗੀ ਤੇ ਜਦੋਂ ਵੀ ਮਤਲਬ ਵਾਹਿਗੁਰੂ ਜੀ ਨੇ ਕਦੇ ਮੌਕਾ ਦਿੱਤਾ ਤੇ ਮੈਂ ਉੱਥੇ ਬਰਤਨਾਂ ਦੀ ਸੇਵਾ ਜ਼ਰੂਰ ਕਰਾਂਗੀ, ਤੇ ਉਹ ਵੀ ਪੂਰੀ ਹੋ ਗਈ ਜੋ।
ਆਹ ਦੇਖੋ, ਹੁਣ ਬਾਬਾ ਜੀ ਆ ਗਏ, ਜਿਹੜੇ ਬਾਬਾ ਜੀ ਦੀ ਸੇਵਾ ਲੱਗੀ ਹੋਈ ਹੈ ਗਾਗਰ ਭਰਨ ਦੀ। ਤੇ ਨਿਸ਼ਾਨ ਸਾਹਿਬ ਤੇ ਮੱਥਾ ਟੇਕ ਕੇ, ਫਿਰ ਅੰਦਰ ਟੇਕ ਕੇ, ਫਿਰ ਜਿਹੜਾ ਗਾਗਰ ਲੈ ਕੇ ਆਉਂਗੇ। ਤੇ ਇੱਥੋਂ ਜਿਹੜੀ ਸੰਗਤਾਂ ਤੇ ਅੱਗੇ ਲੰਗਰ ਸਾਹਿਬ ਗੁਰਦੁਆਰਾ, ਜਿੱਦਾਂ ਵੀ ਸਰਾਵਾਂ ਦੇ ਵਿੱਚੋਂ ਬਹੁਤ ਸਾਰੀਆਂ ਸੰਗਤਾਂ ਨਾਲ ਜੁੜ ਜਾਂਦੀਆਂ। ਤੇ ਆਹ ਜਿਹੜੀਆਂ ਗੁਰਦੁਆਰਾ ਸਾਹਿਬ ਇਕੱਠੀਆਂ ਹੋਈਆਂ ਹੋਈਆਂ ਸੰਗਤਾਂ ਉਹ ਵਾਲੀਆਂ, ਤੇ ਅੱਗੇ ਅੱਗੇ ਜਾ ਕੇ ਬਹੁਤ ਜ਼ਿਆਦਾ ਰਸ਼ ਹੋ ਜਾਂਦਾ। ਤੇ ਵੀਡੀਓ ਤਾਂ ਅਸੀਂ ਪੂਰੀ ਬਣਾਈ ਹੈ ਤੇ ਹਨੇਰੇ ਹੋਣ ਕਰਕੇ ਕਈ ਜਗ੍ਹਾ ਰਸਤੇ 'ਚ ਲਾਈਟਾਂ ਨਹੀਂ ਹੈਗੀਆਂ ਤੇ ਇੰਨੀ ਸਾਫ਼ ਨਹੀਂ ਬਣੀ ਹੈਗੀ, ਤੇ ਪਲੀਜ਼ ਇਗਨੋਰ ਕਰਿਓ।
ਸਤਿਨਾਮ ਵਾਹਿਗੁਰੂ, ਸਤਿਨਾਮ।
ਗਾਗਰ ਮਾਰ ਕੇ।
ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਪਿੱਛੇ ਹੋ ਕੇ ਵਾਹਿਗੁਰੂ।
ਪਿੱਛੇ ਹੋ ਕੇ ਵਾਹਿਗੁਰੂ।